ਵਿਪਨ ਹੰਡਾ ਇੰਸਪੈਕਟਰ ਜ਼ੋਨ ਏ, ਤੈਬਗਰੀ ਤੇ ਪ੍ਰੋਪਰਟੀ ਟੈਕਸ।
ਸਰ, ਉਹਦੇ ਕੀ ਕਹਿਣਾ ਚਾਹੋਗੇ, ਜਿੱਦਾਂ ਪਿੱਛੇ ਜਾ ਕੇ ਲੱਗੀ ਸੀ, ਇਹ ਕਾਰਨ ਲਾ- ਪਤਾ ਨਹੀਂ ਲੱਗਿਆ ਹੁਣ ਤੱਕ, ਕੋਈ ਟੀਟੂ ਨਾਲ ਪਾ ਰਿਹਾ, ਇਲਜ਼ਾਮ ਲਾ ਰਿਹਾ ਜੀ ਮੇਰੇ ਟਰੱਕ ਨੂੰ ਅੱਗ ਲੱਗ ਗਈ, ਧੱਕੇ ਨਾਲ ਲੱਗੀ, ਕੀ ਮਾਮਲਾ ਸੀ?
ਹਾਂਜੀ, ਦੇਖੋ ਜੀ, ਸਟੋਰ ਦੇ ਤੇ ਇੱਕ ਅੱਗ ਲੱਗੀ ਆ, ਉਹ ਮਿਸ ਹੈਪਨਿੰਗ ਹੋਈ ਹੈ ਕੋਈ, ਉਹ ਸਮਝ ਲਓ ਸ਼ੋਰਟ ਸਰਕਟ ਹੋਇਆ। ਇਹ ਕੋਈ ਕਿਸੇ ਇੱਕ ਜਣੇ ਦਾ ਸਮਾਨ ਨਹੀਂ ਪਿਆ ਸੀ ਸਟੋਰ ਤੇ, ਬਹੁਤ ਹੀ ਜ਼ਿਆਦਾ ਸਮਾਨ ਪਿਆ ਸੀਗਾ। ਉਹ ਸ਼ੋਰਟ ਸਰਕਟ ਹੋਣ ਕਰਕੇ ਸਾਰਾ ਨਸ਼ਟ ਹੋ ਗਿਆ ਵਾ। ਉਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂਗਾ, ਉਹ ਪ੍ਰਮਾਤਮਾ ਵੱਲੋਂ ਇੱਕ ਅਸਾਵਣੀ ਘਟਨਾ ਸੀਗੀ ਜਿਹੜੀ ਘਟ ਗਈ। ਇਹਦੇ 'ਚ ਕਿਸੇ ਦਾ ਕੋਈ ਦੋਸ਼ ਨਹੀਂਗਾ। ਇਹ ਇਕੱਲੇ ਉਹਦਾ ਸਮਾਨ ਨਹੀਂ ਪਿਆ ਸੀ, ਹਰੇਕ ਜ਼ੋਨ 'ਚ ਜਿੰਨਾ ਸਮਾਨ ਸ਼ਹਿਰ 'ਚੋਂ ਆਉਂਦਾ ਉੱਥੇ ਹੀ ਜਾਂਦਾ। ਜੇ ਤੇ ਉਦੋਂ ਬਾਅਦ ਉਹ ਜੁਰਮਾਨਾ ਲੈ ਕੇ ਲੈ ਜਾਂਦਾ, ਇਹਦੇ 'ਚ ਸਾਨੂੰ ਨਹੀਂ ਇਹਦੇ ਵਿੱਚ ਕੋਈ ਪਤਾ ਹੁੰਦਾ। ਜੇ ਜੁਰਮਾਨਾ ਜਮ੍ਹਾਂ ਕਰਾਂਦਾ ਤੇ ਲੈ ਜਾਂਦਾ ਤੇ ਸ਼ਾਇਦ ਨਾ ਹੁੰਦਾ।
ਤੇ ਲੱਗਦਾ ਵੀ ਕਾਰਨ ਉਹ ਸਿੱਧਾ ਇਲਜ਼ਾਮ ਲਾਉਂਦਾ ਜੀ ਮੇਰੇ ਨਾਲ ਅੱਗੇ ਵੀ ਧੱਕਾ ਕਰ ਚੁੱਕੇ, ਕੋਈ ਗੱਲ ਇੱਦਾਂ ਦੀ।
ਨਹੀਂ ਨਹੀਂ, ਉਹ ਤਾਂ ਜੇ ਦੇਖੋ ਆਪਾਂ ਕਿਆ ਸੜਕ ਦੇ ਉੱਤੇ ਕੋਈ ਰੱਖਾਂਗੇ, ਸਾਡੇ ਕੋਲ ਕੰਪਲੇਂਟ ਆਊਗੀ, ਅਸੀਂ ਚੱਕਾਂਗੇ, ਤੁਸੀਂ ਵਾਪਸ ਨਹੀਂ ਲੈਣ ਆਓਗੇ, ਸਟੋਰ 'ਤੇ ਖੜ੍ਹਾ ਰਹੂਗਾ। ਠੀਕ।
ਅੱਗੇ ਜਾ ਕੇ ਸੋਚਦਾ ਸੀ ਕਿ ਉਹ ਇਨਸਾਨ ਤਾਂ ਸਰਕਾਰ ਭਰੂਗੀ, ਤਾਂ ਤੁਹਾਡਾ ਤਾਂ ਕੀ ਕਹਿਣਾ?
ਨਹੀਂ, ਉਹਦੇ 'ਚ ਤਾਂ ਦੇਖੋ ਉਹ ਇੱਕ ਮਿਸ ਹੈਪਨਿੰਗ ਹੋਈ ਆ, ਉਹ ਕਾਰਪੋਰੇਸ਼ਨ ਦੇਖੂਗੀ ਕੀ ਕਰਨਾ, ਇਸ ਬਾਰੇ ਤਾਂ ਮੈਂ ਕੁਛ ਵੀ ਨਹੀਂ ਕਹਿ ਸਕਦਾ।
ਮੇਰੀ ਅੱਜ ਤੋਂ ਦੋ ਮਹੀਨੇ ਪਹਿਲਾਂ ਗੱਡੀ ਨਾ ਵਿਪਨ ਕੁਮਾਰ ਹਾਂਡਾ ਇੰਸਪੈਕਟਰ ਉਹ ਜ਼ਬਰਦਸਤੀ ਲੈ ਗਿਆ, ਔਰ ਮੇਰੇ ਨਾਲ ਪਹਿਲਾਂ ਵੀ ਲੱਗਦਾ ਸੀ ਅਤੇ ਮੈਂ ਅੱਗੇ ਵੀ ਮੇਰੀ ਤਿੰਨ ਚਾਰ ਵਾਰੀ ਗੱਡੀ ਲੈ ਗਿਆ। ਰਾਜਨੀਤੀ ਦਬਾਅ ਉਹਦੇ 'ਤੇ ਹੈਗਾ ਸੀ, ਰਾਜਨੀਤੀ ਦਬਾਅ ਕਰਕੇ ਉਹ ਮੇਰੀਆਂ ਗੱਡੀਆਂ ਲੈ ਕੇ ਜਾਂਦਾ ਰਿਹਾ। ਮੈਨੂੰ ਬੜਾ ਤੰਗ ਪਰੇਸ਼ਾਨ ਕੀਤਾ ਉਹਨੇ ਅਤੇ ਮੈਨੂੰ ਰਿਸ਼ਵਤ ਵੀ ਮੇਰੇ ਕੋਲ ਮੰਗਦਾ ਸੀ, ਪਰ ਮੈਂ ਦਿੱਤੀ ਨਹੀਂ ਅਤੇ ਉਹ ਲੋਕਾਂ ਕੋਲ ਤਾਂ ਬਹੁਤ ਰਿਸ਼ਵਤ ਲੈਂਦਾ ਰਿਹਾ। ਮੈਂ ਉਹਨੂੰ ਕਿੰਨੀ ਵਾਰੀ ਕਿਹਾ ਵੀ ਯਾਰ ਤੂੰ ਮੇਰੇ ਨਾਲ ਕਿਉਂ ਧੱਕਾ ਕਰ ਰਿਹਾ, ਮੇਰਾ ਗ- ਕਬਾੜ ਦਾ ਕੰਮ ਹੈ, ਮੈਂ ਕੰਮ ਵੀ ਬੰਦ ਕਰ ਦਿੱਤਾ, ਮੇਰੀ ਗੱਡੀ ਕਿਹੜੀ ਖੜ੍ਹੀ ਹੈ ਉਹ ਕਾਨੂੰਨ ਦੇ ਦਾਇਰੇ ਦੇ ਅੰਦਰ ਖੜ੍ਹੀ ਹੈ। ਅਤੇ ਕਹਿੰਦਾ ਨਹੀਂ ਨਹੀਂ, ਇਹ ਤਾਂ ਐਮ ਐਲ ਏ ਸਾਹਿਬ ਨਾਲ ਤੂੰ ਗੱਲ ਕਰ ਜਾ ਕੇ, ਅਤੇ ਉਹ ਬੰਨ੍ਹ ਕੇ ਗੱਡੀ ਲੈ ਗਿਆ ਅਤੇ ਮੇਰੀ ਦੁਕਾਨ ਬੰਦ ਸੀ। ਮੈਨੂੰ ਤਾਂ ਬਾਅਦ 'ਚ ਪਤਾ ਲੱਗਾ, ਜਦੋਂ ਪਹਿਲਾਂ ਮੇਰੀਆਂ ਗੱਡੀਆਂ ਲੈ ਗਿਆ ਉਹ ਮੇਰੀ ਹਾਜ਼ਰੀ 'ਚ ਲੈ ਕੇ ਜਾਂਦਾ ਰਿਹਾ। ਇਹ ਕਿਹੜੀ ਗੱਡੀ ਲੈ ਗਿਆ, ਇਹ ਮੇਰੇ ਇਹ ਮੇਰੀ ਦੁਕਾਨ ਬੰਦ ਸੀ ਅਤੇ ਬੰਨ੍ਹ ਕੇ ਲੈ ਗਿਆ। ਅਤੇ ਮੈਨੂੰ ਲੋਕਾਂ ਨੇ ਦੱਸਿਆ ਵੀ ਤੇ- ਤੇਰੀ ਗੱਡੀ ਕਾਰਪੋਰੇਸ਼ਨ ਲੈ ਗਈ ਹੈ। ਅਤੇ ਉੱਥੇ ਮੈਂ ਉੱਥੇ ਫਿਰ ਫੋਨ ਕੀਤਾ ਅਤੇ ਕਹਿੰਦਾ ਉਹ ਅਸੀਂ ਤਾਂ ਲੈ ਕੇ ਜਾਣੀ ਹੈ, ਤੂੰ ਕਿਹੜਾ ਕਿਸੇ ਦੀ ਕਦੀ ਸੇਵਾ ਕਰਦਾ ਹੈ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਸੇਵਾ ਨਹੀਂ ਕਰਦਾ ਅਤੇ ਗੱਡੀ ਮੇਰੀ ਜੋ ਜੁਰਮਾਨਾ ਬਣਦੀ ਛੱਡ ਦਿਓ। ਕਹਿੰਦੀ ਦੇ ਦੇਵਾਂਗੇ ਤੇਰੀ ਗੱਡੀ। ਮੈਨੂੰ ਮਹੀਨਾ ਡੇਢ ਮਹੀਨਾ ਲਾਰੇ ਲਾਉਂਦਾ ਰਿਹਾ, ਪਰ ਮੇਰੀ ਗੱਡੀ ਇਸ ਬੰਦੇ ਨੇ ਨਹੀਂ ਦਿੱਤੀ। ਮੈਂ ਘੱਟ ਤੋਂ ਘੱਟ ਵੀਹ ਵਾਰੀ ਕਾਰਪੋਰੇਸ਼ਨ ਗਿਆ, ਇਹਨੇ ਮੇਰੇ ਪੈਰ ਨਹੀਂ ਲੱਗਣ ਦਿੱਤੇ। ਇਹ ਮੈਨੂੰ ਇੱਕੋ ਹੀ ਗੱਲ ਕਹਿੰਦਾ ਵੀ ਜਾ ਕੇ ਐਮ ਐਲ ਏ ਸਾਹਿਬ ਨੂੰ ਮਿਲ ਲਾ।
ਹੁਣ ਕੀ ਗੱਲ ਹੋਈ ਤੁਹਾਡੀ?
ਮੇਰੀ ਹੁਣ ਹੁਣ ਮੈਂ ਮੈਨੂੰ ਮੈਂ ਜਦੋਂ ਪੰਜਾਬ ਕੇਸਰੀ ਅਖਬਾਰ ਸਵੇਰੇ ਪੜ੍ਹੀ ਵੀ ਉੱਥੇ ਸਟੋਰ 'ਚ ਅੱਗ ਲੱਗ ਗਈ ਹੈ ਅਤੇ ਮੇਰੀ ਗੱਡੀ 'ਚ ਢਾਈ ਲੱਖ ਰੁਪਏ ਦਾ ਮਾਲ ਸੀ, ਸਾਢੇ ਕੁ ਤਿੰਨ ਲੱਖ ਦੀ ਗੱਡੀ ਸੀ, ਇਹ ਸਾਰੀ ਬਿਲਕੁਲ ਸੁਆਹ ਹੋ ਗਈ। ਅਤੇ ਹੁਣ ਮੈਂ ਕਾਰਪੋਰੇਸ਼ਨ ਕੋ ਮੰਗ ਕਰਦਾ ਪਿਆ ਵਾਂ, ਕਮਿਸ਼ਨਰ ਸਾਹਿਬ ਕੋ ਵੀ ਇੱਕ ਤਾਂ ਮੇਰਾ ਰੋਜ਼ਾਨਾ ਦਿੱਤਾ ਜਾਵੇ, ਇੱਕ ਵਿਪਨ ਕੁਮਾਰ ਹਾਂਡੇ ਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਇਹ ਰਿਸ਼ਵਤਖੋਰ ਬੰਦਾ ਹੈ, ਇਹ ਕਿਸੇ ਦੀ ਗੱਲ ਨਹੀਂ ਮੰਨਦਾ, ਇਹਨੂੰ ਰਾਜਨੀਤੀ ਦਾ ਦਬਾਅ ਹੈ। ਇਹ ਐਸੇ ਕਰਕੇ ਮੈਂ ਤਾਂ ਕਮਿਸ਼ਨਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਹਨੂੰ, ਜੋ ਲੋਕ ਗਰੀਬਾਂ ਨੂੰ ਇਹ ਤੰਗ ਕਰਦਾ, ਇਹਨੂੰ ਸਸਪੈਂਡ ਕੀਤਾ ਜਾਵੇ, ਇਹਨੂੰ ਨੌਕਰੀ ਤੇ ਬਹਾਲ ਨਾ ਕੀਤਾ ਜਾਵੇ, ਇਹਨੂੰ ਪੂਰੀ ਤਰ੍ਹਾਂ ਸਸਪੈਂਡ ਕਰ ਜਾਵੇ। ਤੇ ਇਹਦੀ ਜਾਂਚ ਮੈਂ ਵਿਨੀ ਵਿਜੀਲੈਂਸ ਕੋ ਕਰਾਉਣੀ ਹੈ, ਕਿਉਂਕਿ ਇਹਨੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਹੋਈ ਹੈ। ਮੈਂ ਇੱਕ ਇੱਕ ਚੀਜ਼ ਇਹਦੀ ਲਿਖ ਕੇ ਗੌਰਮੈਂਟ ਸਰਕਾਰ ਨੂੰ ਦੇਣੀ ਹੈ ਔਰ ਇਹਨੂੰ।